ਪੰਜਾਬ ਦੇ ਵਿੱਚ ਰਵਾਇਤੀ ਖੇਡਾਂ ਜਿਵੇਂ ਕਿ ਬੈਲ ਗੱਡੀ ਦੀ ਦੌੜਾ ਆਦਿ ਦੀ ਸ਼ੁਰੂਆਤ ਪੰਜਾਬ ਸਰਕਾਰ ਵੱਲੋਂ ਛੇਤੀ ਹੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਕ ਦਿਨਾਂ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਪੈਨ ਕੀਤੀ ਹੋਈ ਸੀ ਬੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਫੜਦ ਸੀ ਕਿ ਉਹ ਹਲ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨੂੰ ਚਾਰੇ ਜਾਂਦੇ ਸੀ ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾ ਦੇ ਦਿਮਾਗ ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਐ ਉਹ ਗਲਤ ਹੈ ਪਦਿੰਕੀ ਐ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬੜਦ ਮੈਂ ਅਗਰ ਵਿਧਾਨ ਸਭਾ ਚ ਨਹੀਂ ਗੱਲ ਬੋਲੀਏ ਜਾਂ ਜਨਾਂ ਲਿਆ ਕੇ ਪਾਉਨੇ ਆ ਨਗੌਰ ਤੋਂ ਹਮ ਮੁਕਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ ਤਰ੍ਹਾਂ ਦੀਆਂ ਨੱਥਾਂ ਰੰਗ ਬਰੰਗੀਆਂ ਨੱਥਾਂ ਹੂੰਗਰੂ ਹੈ ਨਾ ਉਹਨਾਂ ਦੀ ਟੌਰ ਵਾਸਤੇ ਸੱਚਾ ਜੀ ਸਜਾਵਟ ਟੌਰ ਕੋਲ ਸਜਾਵਟ ਕੋਲ ਕਿਸੇ ਨੂੰ ਮੈਂ ਇਸ ਤਰ੍ਹਾਂ ਪਾਲੇ ਹੋਇਆ ਆ ਜਨਾਬ ਜਿਹੜੇ ਖੜੇ ਨੇ ਆਹ ਖੁੰਡੇ ਹੀ ਖੜਾ ਨਾਗੇ ਮੱਟ ਗਮੇਲ ਚੱਲ ਰਹੀ ਹੈ ਜੀ ਟਾਈਮ ਵੀ ਹਾਂ ਜੀ ਮਾਸਟਰ ਚੱਲੀਆਂ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆਹ ਜਿਹੜੇ ਖੁੰਡੇ ਨੇ ਤੇ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ ਮੈਂ ਟਾਈਮ ਦੇਖਿਆ ਹੀ ਮੈਂ 45 ਸਾਲ ਮਨੂੰ ਟਾਈਮ ਦੇਖਦੇ ਲੋਕ ਜੀ 45 ਸਾਲ ਜਿਹੜਾ ਇਹਨਾਂ ਦਾ ਟਾਈਮ ਪਾਈਦਾ ਰਹਿੰਦੇ ਤੇ ਆਹ ਟਾਈਮ ਕੀਪਰ ਹਾਂ ਜੀ ਹਾਂ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਬਹੁਤ ਰਿਆ ਜੂ ਪਕੜਾ ਪਾਇਆ ਤੋੜੇ ਨਾਲ ਵੀ ਸੀ ਬਾਬੇ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨਹੀਂ ਇਹ ਕਸਮੇ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ ਪੜਦੇ ਜੋ ਦੌੜੇ ਬੰਦ ਹੋ ਗਏ ਹਾਂਜੀ ਹਾਂਜੀ ਹੁਣ ਇਹਨਾਂ ਨੂੰ ਵੀ ਉਮੀਦ ਵੱਜੀ ਆ ਤੇ ਸਾਡੀ ਖੇਤ ਵੀ ਕਰਵਾਇਤੀ ਜਿਹੜੀ ਆ ਉਹ ਜੀਵਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਹਾਂਜੀ ਹਾਂਜੀ ਲੋਕ ਹੈਨਾ ਉਹ ਬਰਦ ਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਪਹਿਲੀ ਵਾਰ ਉਹਨਾਂ ਦੇ ਹੱਕ ਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ ਕੋਈ ਇਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ ਸਾਟੀਆਂ ਰਵੈਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁਰਕ ਸਰਜੀਤ ਕਰ ਰਹੇ ਹਾਂ ਔਰ ਮੈਂ ਨਹੀਂ ਕਰਦਾ ਵੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਸਿਰ ਸਾਹਿਬ ਇਹਦਾ ਬਤਨ ਪੰਜਾਬ ਦੀਆਂ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮੀਨ 올림픽 ਹੈ ਸਰਕਾਰੀ ਪੌਂਟ ਕੇ ਰਿਹਾ ਪਰ ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜੀ ਲੈ ਕੇ ਚੱਲ ਚੱਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਮੈਂ ਜੇ ਉੱਥੇ ਬੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹਨਾ ਸੁਨ ਨਾਲ ਨਾਲ ਹੋਰ ਖੇਡਾਂ ਵੀ ਚਲਦੀ ਰਹਿੰਦੀਆਂ ਨੇ ਬਾਲੀਵਾਲਾ ਅਲੱਗ ਚਲਦੀ ਰਹਿੰਦੀ ਬਾਲੀਵਾਲ ਦਾ ਗਰਾਊਂਡ ਹੋਰ ਹੁੰਦਾ ਉੱਥੇ ਬਾਲੀਵਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਤਾਂ ਨਾ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉਥੇ ਬਹੁਤ ਸਾਰੇ ਖੇਡਾਂ ਹੁੰਦੀਆਂ ਨੇ ਖੂ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਇੱਕ ਸਵਾਲ ਬਹੁਤ ਵੱਡਾ ਹੈ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਤਾਂ ਅਸੀਂ ਇੱਥੇ ਖਿਆਲ ਰੱਖ ਲਿਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮੋੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸ ਜਿ ਕੋਈ ਤਾਂ ਨਹੀਂ ਚੀਜ਼ ਜੀ ਅਜੀਸ ਵਾਲੂ ਖਿਆਵੀ ਸੀ ਹਮ ਕਿ ਮੈਂ ਵੀ ਇਹੀ ਕਿਹਾ ਪੰਜਾਬੀ ਦੀ ਘਾਵਤਾ ਹੈ ਕਿ ਮੋਲੇਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹਮ ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ ਹਮ ਬਾਅਦ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਹਮ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਆ ਜੀ ਅਸੀਂ ਪੇੜੇ ਦਿੰਨੇ ਆ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਆ ਸੋ ਮੈਂ ਤਾਂ ਨਹੀਂ ਦੇਖਿਆ ਹਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੋਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਨੂੰ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਥੱਲੇ ਦੰਦਾ ਦੰਦਾ ਜਿਹੜੇ ਸਾਰਾ ਦੇ ਕੇ ਉਹਨੂੰ ਖੜਾ ਕਰਦੇ ਵੀ ਕਿਤੇ ਬੈਡ ਸੋਲ ਜਿਵੇਂ ਹੋ ਜਾਂਦੀਆਂ ਹਨ ਕਿਤੇ ਇੱਥੇ ਨਾ ਕਿਤੇ ਸੇਵਾਸਤ ਕਰਦੇ ਰਹੇ ਪਹਿਲੇ ਤੁਹਾਨੂੰ ਹੁਣ ਪੰਗਾ ਇਹ ਹੈ ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ ਮੌਲਾ ਦਾ ਮਾਜੂਰ ਨਹੀਂ ਮੌਲਾ ਕੀ ਹੈ ਮੌਲਾ ਦਾ ਮਤਲਬ ਹੈ ਰੱਬ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂਗਾ ਅੱਜ ਇਸੇ ਨਾਲ ਮੋਟੀਆਂ ਅੜਚਣਾਂ ਦੂਰ ਹੋ ਜਾਣਗੀਆਂ ਭਾਜੀ ਉਹ ਕਿਹੜੀ ਅੜਚਣਾਂ ਆਸੀਂ ਜਿਹੜਾ ਬਿਲ ਅੱਜ ਪਾਸ ਕੀਤਾ ਹੈ ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ ਜਦੋਂ ਅਸੀਂ ਸੇਫਟੀ ਕਰਦੀ ਕਿ ਜਦੋਂ ਬਲਦ ਭਜਾਏ ਜਾਣਗੇ ਜਦੋਂ ਬੈਲ ਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋ ਪਹਿਲਾਂ ਕਹੇ ਸੀ ਉਹਨੂੰ ਪੁਰਾਣੀ ਕਹਿੰਦੇ ਹਾਂ ਪਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹਨੂੰ ਐ ਮਾਰਦੇ ਸੀ ਹੋ ਸਕਦਾ ਕਿ ਬਹੁਤ ਸਾਰੇ ਐਦਾ ਕਰਦੇ ਹੋ ਹੁਣ ਜਦੋਂ ਅਸੀਂ ਐਂ ਕਹਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲਓ ਉਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋ ਜੀ ਡਾਕਟਰ ਵੈਟਨਰੀ ਦਾ ਹੋਊਗਾ ਉੱਥੇ ਬਕਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਹੈ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਉਹ ਹਾਮ ਨਹੀਂ ਕੀਤਾ ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਬਿਲਕੁਲ ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ ਤਾਂ ਲਿਖਣਾ ਪੈਂਦਾ ਹੈ ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨੂੰ ਵੀ ਭਾਮ ਨਾ ਕਰਿਓ ਔਰ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ ਹਾਂਜੀ ਹਾਂਜੀ ਕੁੱਤਾ ਵਾਂਗੂ ਪਿਆਰ ਕਰਦੇ ਹੋ। ਕਿਉਂ ਸ਼ੱਕ ਕਰੀ ਜਾਨੀਓ ਸਾਡੇ ਤੇ? ਭੋਗ ਪੈਂਦੇ ਦਿਖਾਈਓ ਜੀ। ਭੋਗ ਪੈਂਦੇ ਦਿਖਾਈਏ। ਮਾਰੂ ਦਾ ਰਿਪੋਰਟ। ਅਸੀਂ ਧੱਬਦੇ ਨੇ ਨਾ ਲਾ ਕੇ ਪੂਰੇ ਸਗਰ ਘਰ ਚ ਧੱਬਦੇ ਨਾਲ ਆਉਂਦੇ। ਘਰਾਂ ਨਾਲ ਧੱਬਦੇ ਲੂਣ ਵਗੈਰਾ ਪਾ ਕੇ ਪੈਣ ਕਰਦੇ। ਗੁਰਦਾਰਾ ਸਾਹਿਬ ਚ ਭੋਗ। ਛੱਡਣ ਦੀ ਗਲਤੀ ਬਹੁਤ ਹੀ ਬੜੀ ਗੱਲ ਹੈ ਤੇ ਛੱਡ ਦੇ ਕੇ ਤੇ ਜੀ। ਕੁੱਤਾ ਮੰਗਦਾ ਪਾਲੇ ਉਹਨੇ ਆਪਣੇ ਛੱਡ ਦੂਗਾ ਪੁੱਤਾਂ ਨੂੰ। ਅਰੇ ਲਾਈਫ ਪੈਣੀ ਜੀ ਭੋਗ ਪਾਇ। ਇਹਦਾ ਮਾਂ-ਸਾਬ ਆਪ ਜੀ ਨਾ ਰਹੇ ਨਾਲ ਧੱਬਦੇ ਤੁਹਾਨੂੰ ਪਸੀ ਰੱਖਦੇ। ਅਜਾ ਕੁਰੀਦਾ ਨਾ ਵਿਚਾਰ ਕਰਦੇ। ਕਲੀਅਰ ਕਰ ਦੋ ਕੀ ਕਰ ਰਾਜਨੀਤੀ ਜੀ ਕਹਿੰਦੇ ਬਹੁਤ ਸਾਰੇ ਬਲਦ ਜਿੰਨੇ ਬੋਲੇ ਬਣਾਏ ਦੇ ਨੇ ਉਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾ ਦਿੰਦਾ ਜਿਹੜੇ ਮੌਲੇ ਨੇ ਸਮਝ ਗਏ ਹੋਣਗੇ ਜਿਨ੍ਹਾਂ ਨੂੰ ਮੌਲੇ ਤੇ ਮੌਲੇ ਚ ਫਰਕ ਨਹੀਂ ਪੈਂਦਾ ਨਹੀਂ ਸਮਝੇ ਹੋਣਗੇ